प्यारे दोस्तों प्यार ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਦਿਨੀ ਇੱਕ ਕਤਲ ਹੁੰਦਾ ਇੱਕ ਲੜਕੀ ਦਾ ਕਤਲ ਜਾਇਜ਼ ਆ ਨਜਾਇਜ਼ ਆ ਮੈਂ ਉਹਦੇ ਚ ਨਹੀਂ ਜਾਂਦਾ ਉਹ ਕਾਨੂੰਨ ਨੇ ਆਪਣਾ ਕੰਮ ਕਰਨਾ ਬੰਦੇ ਗ੍ਰਿਫਤਾਰ ਹੋਗੇ ਜਿਹੜੇ ਦੂਜੇ ਵੀ ਹੋ ਜਾਣਗੇ ਪਰ ਉਹਦੇ ਉੱਤੇ ਇੱਕ ਸਿੱਖ ਕੌਮ ਦੇ ਵਿੱਚ ਬਹਿਸ ਛੜ ਗਈ ਆ ਕੋਈ ਤਾਂ ਉਹਨੂੰ ਇੰਦਰਾ ਗਾਂਧੀ ਦੇ ਕਤਲ ਨਾਲ ਜੋੜ ਰਿਹਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਲਿੱਪ ਦਿਖਾ ਦਿੰਦਾ ਬਾਬਾ ਸੁਖਜੀਤ ਸਿੰਘ ਖੋਸਾ ਕਹਿੰਦੇ ਵੀ ਇੰਦਰਾ ਗਾਂਧੀ ਦਾ ਕਤਲ ਵੀ ਤਾਂ ਹੋਇਆ ਸੀ ਨਾ ਮੈਂ ਵਾਰ ਕਰਤਾ ਕੁਸ਼ਤੀ ਦੇ ਕਿ ਧੋਖੇ ਨਾਲ ਵਾਰ ਕਰਤਾ ਉਹਨੂੰ ਸੱਜਿਆ ਪ੍ਰਮੋਸ਼ਨ ਦੀ ਸੌਰੀ ਤੂੰ ਸੇ ਮੈਨੂੰ ਕਹਿਣਾ ਤਾਂ ਨਾ ਫਿਰ ਇਦਾਂ ਇੰਦਰਾ ਵੀ ਔਰਤ ਸੀ ਮਾਰੀ ਸੀ ਲੋਕ ਇਹ ਨਹੀਂ ਮਸ ਨਾ ਲੋ ਜੀ ਇੰਦਰਾ ਗਾਂਧੀ ਇੱਕ ਔਰਤ ਸੀ ਯਾਰ ਇੰਦਰਾ ਗਾਂਧੀ ਨਾਲ ਲਾਉਣ ਲੱਗ ਪਏ ਤੁਸੀਂ ਫਿਰ ਇਹਨਾਂ ਲੋਕਾਂ ਨੂੰ ਸ਼ਹੀਦ ਬਿਆਨਤ ਸਿੰਘ ਤੇ ਸਤਵੰਤ ਸਿੰਘ ਨਾਲ ਲਾਉਣ ਲੱਗ ਪਏ ਉਹ ਕੁਛ ਤਾਂ ਬੋਲਣ ਲੱਗੇ ਸੋਚ ਲੋ ਵੀ ਅਸੀਂ ਜਿਹੜਾ ਸ਼ਬਦ ਮੂੰਹ ਚੋਂ ਕੱਢ ਰਹੇ ਹਾਂ ਉਹਦਾ ਮਤਲਬ ਕੀ ਆ ਧਰਮ ਦੇ ਨਾਲ ਲਚਰਤਾ ਦਾ ਕੀ ਮੇਲ ਹੈ ਜੇ ਧਰਮ ਇੰਨਾ ਚੰਗਾ ਤੇ ਲਚਰਤਾ ਤੋਂ ਦੂਰ ਕਰਦਾ ਤੇ ਪੰਜ ਵੱਡੇ ਸਾਧ ਜਿਹੜੇ ਆ ਉਹ ਰੇਪ ਦੇ ਕੇਸ ਤੇ ਕਤਲ ਦੇ ਕੇਸਾਂ ਦੇ ਵਿੱਚ ਜੇਲ੍ਹ 'ਚ ਬੈਠੇ ਆ ਜੇ ਧਰਮ ਤੋਂ ਲਚਰਤਾ ਨੂੰ ਇੰਨਾ ਖਤਰਾ ਤੇ ਫਿਰ ਸੋਚਾ ਸਿੰਘ ਲਗਾ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਕਿਉਂ ਪੰਥ ਵਿੱਚ ਸ਼ਾਮਲ ਕੀਤਾ ਗਿਆ ਉਦੋਂ ਲੱਚਰਤਾ ਨਹੀਂ ਕਿਸੇ ਨੂੰ ਦਿੱਸੀ ਉਦੋਂ ਇੱਕ ਅਕਾਲੀ ਲੀਡਰ ਦੀ ਹੋਰ ਵਾਇਰਲ ਹੋਈ ਇੱਕ ਆ ਹੁਣ ਵਾਇਰਲ ਹੋਈ ਜਾਂਦੀ ਉਹ ਪੂਰੀ ਵਾਲੇ ਸਾਧ ਦੀ ਇਹਨਾਂ ਚੀਜ਼ਾਂ ਦੇ ਨਾਲ ਧਰਮ ਕਿਤੇ ਖਤਬ ਹੁੰਦੇ ਹੁੰਦੇਗੇ ਧਰਮ ਜਥੇਦਾਰ ਗੜਗੱਜ ਸਾਹਿਬ ਕਹਿੰਦੇ ਆ ਵੀ ਜੇ ਸਿੱਖ ਕੌਮ ਦੀ ਨੌਜਵਾਨੀ ਨੂੰ ਧਰਮ ਤੋਂ ਦੂਰ ਕਰਨ ਲਈ ਲੱਚਰਤਾ ਫਲਾਈ ਜਾ ਰਹੀ ਆ ਦੱਖਣੀ ਭਾਰਤ ਦੇ ਵਿੱਚ ਕਿੰਨੇ ਮੰਦਰ ਆ ਜਿਨ੍ਹਾਂ ਦੇ ਉੱਤੇ ਜੜੀਆਂ ਤਸਵੀਰਾਂ ਜੜੀਆਂ ਉੱਥੇ ਮੂਰਤੀਆਂ ਛਪੀਆਂ ਹੋਈਆਂ ਸ਼ਰਯਾਮ ਨੰਗੀਆਂ ਔਰ ਕਹੇ ਜੇ ਉਹ ਉਹ ਕੋਕ ਸ਼ਾਸਤਰ ਦੀ ਇੱਕ ਤਸਵੀਰ ਉਹਦੇ ਚੋਂ ਖਿੱਚੀ ਹੋਈ ਆ ਕਦੇ ਕਿਸੇ ਹਿੰਦੂ ਨੇ ਕਿਹਾ ਵੀ ਸਾਡੇ ਉਹਨਾਂ ਮੂਰਤੀਆਂ ਤੋਂ ਸਾਡੇ ਧਰਮ ਨੂੰ ਖਤਰਾ ਪੈਦਾ ਹੋ ਗਿਆ ਫਿਰ ਸਾਡੇ ਚ ਇੱਕ ਸਾਖੀ ਤੁਸੀਂ ਆਮ ਬੋਲ ਬੋਲ ਕੇ ਸੁਣਾਉਣੇ ਆ ਜੋਗਾ ਸਿੰਘ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਦੀ ਗੱਲ ਹਨ ਤੇ ਗੁਰੂ ਗੋਬਿੰਦ ਸਿੰਘ ਨੂੰ ਤੁਸੀਂ ਮਹਾਰਾਜ ਵੇਸਵਾ ਦੇ ਕੋਠੇ ਦੇ ਪਹਿਰੇ ਤੇ ਖੜਾ ਕਰਤਲਾ ਜਾ ਕੇ ਵੀ ਜੋਗਾ ਸਿੰਘ ਨੂੰ ਗੁਰੂ ਸਾਹਿਬ ਸਨੇਹਾ ਭੇਜਦੇ ਆ ਤੋ ਆਪਣੇ ਅਨੰਦਕਾਰ ਦੇ ਲਾਵਾ ਛੱਡ ਕੇ ਤੇ ਤੁਰ ਪਿਆ ਤੇ ਗਾਹੋ ਇਹ ਕਿਸੇ ਵੇਸਵਾ ਦਾ ਕੋਠਾ ਸੀ ਉੱਥੇ ਉਹ ਜਾ ਕੇ ਵੜ ਗਿਆ ਕਿ ਡਾ ਕੱਚਾ ਸਿੱਖ ਹੋਊਗਾ ਫਿਰ ਇੱਥੋਂ ਇੱਥੋਂ ਤਾਂ ਸਾਫਤ ਹੁੰਦਾ ਵੀ ਜਿਵੇਂ ਮੇਰੇ ਨਾਲ ਹੁਣ ਚਿਤਤਰੋ ਪਖਿਆਣ ਦੇ ਉੱਤੇ ਫਿਰ ਉਹਨਾਂ ਨੇ ਬਹਿਸ ਕਰਨ ਲੱਗ ਪੈਂਦੇ ਆ ਫੋਨ ਤੇ ਤੇ ਮੈਂ ਕਿਹਾ ਵੀ ਸ਼ਾਇਦ ਫਿਰ ਜੇ ਗੁਰੂ ਸਾਹਿਬ ਦੀ ਕਿਰਤ ਹੈ ਤੇ ਫਿਰ ਜੋਗਾ ਸਿੰਘ ਵਾਲੀ ਜੇ ਸੱਚੀ ਆ ਤੇ ਫਿਰ ਸਿੱਖਾਂ ਦਾ ਕਿਰਦਾਰ ਤਾਂ ਫਿਰ ਇੱਥੇ ਤੱਕ ਡਿੱਗ ਗਿਆ ਜਿਹੜਾ ਗੁਰੂ ਸਾਹਿਬ ਨੂੰ ਸਿੱਖਾਂ ਨੂੰ ਸਮਝਾਉਣ ਵਾਸਤੇ ਚਿਤਤਰੋ ਪਖਿਆਣ ਲਿਖਣਾ ਪਿਆ ਵੀਰ ਐਡਾ ਵੱਡਾ ਕਿਰਦਾਰ ਸਾਡੇ ਗੁਰੂਆਂ ਦਾ ਐਡਾ ਵੱਡਾ ਸਾਡਾ ਆਪਣਾ ਸਿਧਾਂਤ ਹੈ ਅਸੀਂ ਖੜੇ ਕਿੱਥੇ ਹਾਂ ਸਸੀਂ ਆਪਣੇ ਜੀ ਨਜ਼ਰ ਨਹੀਂ ਮਾਰਦੇ ਬਾਬੇ ਨਾਨਕ ਤੋਂ ਸਿਧਾਂਤ ਸਾਡਾ ਸ਼ੁਰੂ ਹੁੰਦਾ ਤੇ ਜਿਨ੍ਹਾਂ ਨੇ ਤਾਂ NASA ਵਾਲਿਆਂ ਨੇ ਤਾਂ ਬਾਬੇ ਨਾਨਕ ਨੂੰ ਉਹ ਪੜਿਆ ਵੀ ਲੱਖ ਆਕਾਸ਼ ਆਕਾਸ਼ ਲੱਖ ਪਤਾਲਾਂ ਪਤਾਲ ਓੜਕ ਓੜਕ ਭਾਲ ਥਕੇ ਉਹਨਾਂ ਨੇ ਤਾਂ ਆਕਾਸ਼ ਲੱਭਣੇ ਸ਼ੁਰੂ ਕਰ ਦਿੱਤੇ ਬਾਬੇ ਨਾਨਕ ਦੀ ਵਿਗਿਆਨਕ ਸੋਚ ਦੇ ਉੱਤੇ ਵੀ ਕਿਸੇ ਮਹਾਪੁਰਸ਼ ਨੇ ਰਹਿਬਰ ਨਹੀਂ ਜੇ ਆਹ ਗੱਲ ਕਹੀ ਆ ਤੇ ਸਾਨੂੰ ਇਹ ਤੇ ਖੋਜ ਕਰਨੀ ਚਾਹੀਦੀ ਆ ਤੇ ਅਸੀਂ ਬਾਬੇ ਨਾਨਕ ਨੂੰ 20 ਰੁਪਈਆ ਤੋਂ ਤੇ ਦੂਜਾ ਸultanpur ਲੋਧੀ ਵਾਲੀ ਹੱਟੀ ਚੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ ਉਸ ਵੇਲੇ ਸultanpur ਇੱਕ ਸਟੇਟ ਸੀ ਇੱਕ ਰਾਜ ਸੀ ਉਹਦੇ ਮੋਦੀਖਾਨਾ ਜਿਵੇਂ ਅੱਜ ਦੇ ਐਫਸੀਆਈ ਮੰਤਰੀ ਆ ਬਾਬੇ ਨਾਨਕ ਦਾ ਐਡਾ ਵੱਡਾ ਰਤਬਾ ਸੀ ਮੋਦੀਖਾਨੇ ਦੇ ਅੰਚਾਰੀ ਸੀ ਤੇ ਤੁਸੀਂ ਬਾਬੇ ਨਾਨਕ ਨੂੰ ਤੱਕੜੀ ਫੜ ਕੇ ਤੇ ਹੱਟੀ ਤੇ ਵਾ ਕੇ ਤੇ 13-13 ਤੋਲਣ ਲਾਤਾ 13 ਸ਼ਬਦ ਨੂੰ 13 ਸਾਰੇ ਦੁਨੀਆ ਦੀ ਕਰਪਸ਼ਨ ਕੀਤੀ ਹੁੰਦੀ ਆ ਤੇ ਗੱਡੀਆਂ ਦੇ ਨੰਬਰ ਲੈਂਦੇ ਜੀ 13 13 ਵੀ ਬਾਬੇ ਨਾਨਕ ਦੀ 13 13 ਯਾਰ ਅਸੀਂ ਕਿੱਧਰ ਨੂੰ ਤੁਰੇ ਫਿਰਦੇ ਆ ਇਹਨਾਂ ਚੀਜ਼ਾਂ ਦਾ ਸਾਡੀ ਕੌਮ ਨਾਲ ਸਬੰਧ ਕੀ ਆ ਅਸੀਂ ਆਪਣੇ ਚ ਖਾਮੀ ਲੱਭੋ ਜੇ ਫਿਰ ਤੁਹਾਡੇ ਵਾਸਤੇ ਕੇਹੇ ਜੀ ਆਹਲ ਇਹੇ ਜੀ ਕੁੜੀ ਖਤਰਾ ਬਣ ਗਈ ਨਾ ਤੇ ਫਿਰ ਧਰਮ ਅੱਜ ਵੀ ਗਿਆ ਤੇ ਕੱਲ ਵੀ ਗਿਆ ਫਿਰ ਜੋਗਾ ਸਿੰਘ ਵਾਲੀ ਕਹਾਣੀ ਨੂੰ ਜੋੜ ਕੇ ਤੇ ਫਿਰ ਚਿਰ ਤੋਂ ਫਿਰ ਤਾਂ ਸੱਚਾ ਵੀ ਗੁਰੂ ਸਾਹਿਬ ਨੂੰ ਫਿਰ ਆਪਦੇ ਸਿੱਖ ਜਿਹੜੇ ਸੀਗੇ ਦਾ ਮਤਲਬ ਉਹਨਾਂ ਤੇ ਇਨਾ ਭਰੋਸਾ ਹੀ ਨਹੀਂ ਸੀ ਕਿ ਸਕੇ ਨੇ ਕਮਜ਼ੋਰ ਆ ਵੀ ਗੁਰੂ ਦੇ ਰਸਤੇ ਨੂੰ ਜਾਣਦੇ ਤੇ ਰਾਹ ਚ ਵੇਸਵਾ ਦੇ ਕੋਠਿਆਂ ਚ ਵੜਦੇ ਫਿਰਦੇ ਆ ਇਹ ਸਾਡੇ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਤੇ ਅਮਲ ਕੀਤਾ ਤੇ ਵਿਗਿਆਨੀਆਂ ਨੇ ਗੁਰਬਾਣੀ ਨੂੰ ਪੜ੍ਹ ਕੇ ਅਮਲ ਕੀਤਾ ਅਸੀਂ ਉਹ ਅਮਲ ਕੀਤਾ ਜੋ ਬਾਬੇ ਨਾਨਕ ਦੇ ਬਾਰੇ ਕਿਸੇ ਨੇ ਝੂਠ ਬੋਲਤਾ ਗੁਰੂ ਗੋਬਿੰਦ ਸਿੰਘ ਦੇ ਬਾਰੇ ਝੂਠ ਬੋਲਤਾ ਗਾਂ ਸਟੇਜਾਂ ਤੋਂ ਜੋ ਝੂਠ ਸੁਭਾਣ ਸੁਣਾਤਾ ਅਸੀਂ ਉਹਦੇ ਤੇ ਅਮਲ ਕੀਤਾ ਤੇ ਜਿਨ੍ਹਾਂ ਲੋਕਾਂ ਨੇ NASA ਤੱਕ ਖੋਜਾਂ ਕਰ ਲਈਆਂ ਉਹਨਾਂ ਨੇ ਜੋ ਬਾਬੇ ਨਾਨਕ ਨੇ ਜੋ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਤੇ ਕਿਹਾ ਉਹ ਉਹਨਾਂ ਨੇ ਉਹਦੇ ਤੇ ਅਮਲ ਕੀਤਾ ਆਹ ਫਰਕ ਆ ਸਾਡੇ 'ਚ ਜੇ ਲੱਚਰਤਾ ਤੋਂ ਧਰਮ ਨੂੰ ਖਤਰਾ ਤੇ 13 ਲੱਖ ਸਿੱਖ ਈਸਾਈ ਬਣ ਗਿਆ ਤੇ ਕਿਹੜੀ ਲੱਚਰਤਾ ਸੀ ਖਾਮੀਆਂ ਆਪਣੀਆਂ ਲੱਭੋ ਚਮਕੀਲੇ ਦਾ ਕਤਲ ਹੁੰਦਾ ਫਿਰ ਗੈਕੀ ਬੰਦ ਹੋ ਗਈ ਗੰਦੀ ਉਹ ਤੋਂ ਜ਼ਿਆਦਾ ਵਧ ਗਈ ਇਹ ਵਧੀ ਕਿਉਂ ਇੱਕ ਉਦਾਹਰਨ ਦੇ ਕੇ ਤੁਹਾਨੂੰ ਆਪਾਂ ਅੱਗੇ ਚੱਲਦੇ ਹਾਂ ਇੱਕ ਖੜਕੂਆ ਨੇ ਐਲਾਨ ਕੀਤਾ ਸੀ ਵੀ 11 ਬੰਦਿਆਂ ਤੋਂ ਵੱਧ ਬਰਾਤੀ ਨਹੀਂ ਲੈ ਕੇ ਆਊਗਾ। ਢਰ ਢਾਰਸੀ ਲੋਕਾਂ ਚ ਜਿਵੇਂ ਅੱਜ ਹੁਣ ਇੱਕ ਮਾਰੀ ਆ ਤੇ ਮੂਤ ਦੇ ਫਿਰਦੇ ਆ ਕਈ। ਹੁਣ ਇਹਨਾਂ ਤੇ ਪਰਚੇ ਕੋਈ ਕੰਨੇ ਦਰਖਾਸਤਾਂ ਦਿੱਤੀਆਂ ਪਰਚੇ ਹੁੰਦੇ ਨਹੀਂ 296 ਅ ਦੂਜਾ ਆਈ ਪੀਸ ਦਾ ਹੁੰਦਾ ਕਿਉਂ ਨਹੀਂ? ਜੇ ਪੁਲਿਸ ਨਹੀਂ ਸੁਣਦੀ ਕੋਰਟ ਚ ਜਾਓ ਜੇ ਕੋਰਟ ਨਹੀਂ ਸੁਣਦੀ ਫਿਰ ਅੱਗੇ ਚੈਲੰਜ ਕਰੋ। ਆ ਹੁਣ ਮੈਂ ਤਨ ਆਚਾਰਾਂ ਦੇ ਪਾਉਂਗਾ ਜਿਹੜੀਆਂ ਆ ਗੰਦਪੱਲ ਵੀਡੀਓ ਜਿਹੜੀਆਂ ਅਸੀਂ ਤੇ ਆਪੇ ਤੁਰਨਾ ਨਹੀਂ ਸੀ ਚਾਹੁੰਦੇ ਚਲੋ ਕਿਸੇ ਦਾ ਕੀ ਰੋਟੀ ਦਾ ਰਜਗਾਰ ਹੈ ਪਰ ਇੱਥੋਂ ਤੱਕ ਵੀ ਨਾ ਡਿੱਗ ਪੋ ਕਿ ਤੁਹਾਨੂੰ ਇਹ ਹੀ ਨਾ ਦਿਸੇ ਵੀ ਮੇਰੀ ਭੈਣ ਵੀ ਆ ਧੀ ਵੀ ਆ ਘਰੇ ਉਹਨਾਂ ਨੂੰ ਸੁਣਾ ਲਿਆ ਕਰੋ ਜੇ ਉਹ ਸੁਣ ਕੇ ਬਰਦਾਸ਼ਤ ਕਰ ਲੈਣਗੀਆਂ ਤੇ ਫਿਰ ਉਹਨੂੰ ਪਾਦਿਆ ਕਰੋ ਸੋਸ਼ਲ ਮੀਡੀਆ ਤੇ ਅਸੀਂ ਸੁਣਨਾ ਕੀ ਪਸੰਦ ਕਰਦੇ ਆ ਪਹਿਲਾਂ ਤਾਂ ਇੱਥੇ ਮੈਟਰ ਹੈ ਜਿਹੜੇ ਗੰਦੇ ਕਮੈਂਟ ਕਰਦੇ ਆ ਵੀਡੀਓ ਦੇ ਥੱਲੇ ਧੀਆ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢਦੇ ਆ ਸੰਤ ਜਰਨਲਸਟ ਦੀ ਤਸਵੀਰ ਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਤਸਵੀਰ ਲਾ ਕੇ ਗੁਰੂਆਂ ਦੀਆਂ ਤਸਵੀਰਾਂ ਲਾ ਕੇ ਤੇ ਉਹਨਾਂ ਵਾਸਤੇ ਕਿਹੜੀ ਸਜ਼ਾ ਹੋਣੀ ਚਾਹੀਦੀ ਆ ਕਿਹੜੀ ਸੱਜਾ ਹੁਣ ਚਾਹੀਦੀ ਵਾ ਉਹਨਾਂ ਵਾਸਤੇ ਕੋਈ ਤੈਅ ਕਰ ਸਕਦਾ ਨਹੀਂ ਪਹਿਲਾਂ ਆਪਣੇ ਦਿਮਾਗ ਚੋਂ ਗੰਦਗੀ ਕੱਢਣੀ ਪਊਗੀ 11 ਬਰਾਤਿਆਂ ਦੇ ਉੱਤੇ ਅਮਲ ਕੁਝ ਲੋਕਾਂ ਨੇ ਕੀਤਾ ਕੁਝ ਨੇ ਨਹੀਂ ਕੀਤਾ ਇੱਥੇ ਇੱਕ ਬਰਾਤ ਆਉਂਦੀ ਆ ਜੁਆਇੰਟ ਫੈਮਿਲੀ ਸੀ ਪਰਿਵਾਰ ਵੱਡਾ ਸੀ ਉਹਨਾਂ ਦੇ ਵਿੱਚ 30 ਕ ਬੰਦਿਆਂ ਦੇ ਕਰੀਬੋ ਚਲੋ ਬਰਾਤ ਲੈ ਆਏ ਤੇ ਸਾਡੇ ਇੱਥੇ ਮਲਕੀਤ ਮਰਖਾਈ ਦਾ ਹੁੰਦਾ ਸੀਗਾ ਬੋਰੀਆ ਸਿੱਖ ਸੀ ਉਹ ਜਾਦੂ ਦੇ ਨਾਲ ਰਹਿੰਦਾ ਹੁੰਦਾ ਸੀ ਉਹਨਾਂ ਹੱਥਾਂ 'ਚ ਅਸਾਲਟਾਂ ਆ ਗਈਆਂ ਜਿਨ੍ਹਾਂ ਨੂੰ ਪਿੰਡ 'ਚ ਕੋਈ ਦਾਤੀ ਮੰਗੀ ਨਹੀਂ ਸੀ ਦਿੰਦਾ। ਕੋਈ ਸਾਈਕਲ ਮੰਗਿਆ ਨਹੀਂ ਸੀ ਦਿੰਦਾ। ਕੋਈ ਪਤਾ ਨਹੀਂ ਵੀ ਕਿਸ ਵਾਸਤੇ ਅਸੀਂ ਹਾਲਟ ਚੱਕੀ ਆ। ਕਿਸ ਮਕਸਦ ਵਾਸਤੇ ਅਸੀਂ ਲੜ ਰਹੇ ਆ। ਜਦੋਂ ਇਹ ਲੋਕ ਵਿੱਚ ਆ ਕੇ ਵੜੇ ਉਦੋਂ ਬੇੜਾ ਕਰਕਣਾ ਸ਼ੁਰੂ ਹੋਇਆ ਜਦੋਂ ਲੋਕਾਂ ਦੇ ਘਰਾਂ 'ਚ ੱਟਕੇ ਰੋਟੀਆਂ ਪਾਣੀਆਂ ਲੋਕਾਂ ਦੇ ਘਰਾਂ 'ਚ ਧੀਆ ਪੈਣਾ ਦੀਆਂ ਇੱਜ਼ਤਾਂ ਨਾ ਇਹੇ ਜਿਹੜੇ ਜਿਹੜੇ ਲੋਕ ਖੇਡਣ ਲੱਗ ਪਏ। ਕਿਤੇ ਆ ਕੇ ਸਾਡੇ ਇਲਾਕੇ 'ਚ ਪੁੱਛਿਓ ਇਹਨਾਂ ਬਾਰੇ। ਤੇ ਦੋ ਪਿੰਡ ਮੈਂ ਤੁਹਾਨੂੰ ਹੋਰ ਦੱਸ ਦਿੰਨਾ 나ਥੇ ਵਾਲਾ ਤੇ ਲੰਡੇ ਪਿੰਡ ਤੇ ਡੇਮਰੂ ਜਾ ਕੇ ਉੱਥੇ ਪੁੱਛਿਆ ਜੇ ਜਿਹੜੇ ਉੱਥੇ ਉਸ ਇਰਗੇ ਚ ਫਿਰਦੇ ਸੀ ਲੋਕ ਖਿਲਾਫ ਫਿਰ ਕਿਉਂ ਹੋਏ। ਮੁਮਲੇ ਕੀ ਥੋਣੀ ਗਰੁੱਪ ਇਹਨਾਂ ਦਾ ਆ ਕੇ ਉਹਨਾਂ ਨੂੰ ਕਹਿੰਦਾ ਵੀ 11 ਬੰਦੇ ਮੁੰਡੇ ਦੇ ਪਿਓ ਨੂੰ ਕੱਢ ਲਾ ਆਪਦੇ ਸਣੇ ਤੇ ਜਨ ਨਾਲੇ ਮੁੰਡੇ ਦੇ ਸਣੇ 9 ਬੰਦੇ ਹੋਰ ਕੱਢ ਲਾ ਤੇ ਬਾਕੀਆਂ ਦਾ ਪਾਸੇ ਕਰ ਦੇ ਇਧਰ ਹੁਣ ਉਹ ਸਰਦਾਰ ਬੰਦੇ ਉਹ ਪਿੱਟੀ ਗਿਆ ਵੀ ਅਸੀਂ ਪੰਜ ਤਾਂ ਭਰਾ ਤੇ ਸਾਡੇ ਗਾਂ ਛੇ ਸੱਤ ਸਾਡੇ ਜਵਾਈ ਆ ਗਾਂ ਭਤੀਜ ਜਵਾਈ ਆ ਮੈਂ ਕਿਹਨੂੰ ਛੱਡ ਕੇ ਆਉਂਗਾ ਅਸੀਂ ਆਨੰਦ ਕਾਰਜ ਕਰਨੇ ਆ ਕੋਈ ਸਾਡਾ ਹੋਰ ਨਹੀਂ ਇੱਥੋਂ ਵਾਪਸ ਚਲੇ ਜਾਵਾਂਗੇ ਅਸੀਂ ਇੱਕ ਨਹੀਂ ਸੁਣੀ ਸਰਦਾਰ ਲੋਕ ਛੱਪੜ ਚ ਬਾੜੇ ਕੀ ਮੁੰਡੇ ਦੇ ਪਿਓ ਦੀ ਇੱਜ਼ਤ ਰਹੇਗੀ ਕੀ ਉਹ ਜਿਹਨੋਂ ਦੇ ਘਰੇ ਬਰਾਤ ਟੁੱਕੀ ਸੀ ਉਹਨਾਂ ਦੀ ਰਹੇਗੀ ਮੈਂ ਕਹਿੰਦਾ ਖਰਚਾ ਨਹੀਂ ਫालतू ਕਰਨਾ ਚਾਹੀਦਾ ਸਾਨੂੰ ਇਹ ਤੇ ਰੋਕਣਾ ਚਾਹੀਦਾ ਪਰ ਜਿਹੜਾ ਕਰ ਸਕਦਾ ਕਰ ਲੈ ਵੇਖੋ ਵੇਖੀ ੱਡੀਆਂ ਪਹਾ ਨਾ ਲਓ ਉਹਨਾਂ ਤੋਂ ਪਾਸੀਆਂ ਪਸਾਈਆਂ ਪਿੰਡ ਦੇ ਵਿੱਚ ਉਸ ਵੇਲੇ ਸਾਡੇ ਇਲਾਕੇ ਦੇ ਲੋਕ ਇਹਨਾਂ ਦੇ ਖਿਲਾਫ ਹੋ ਗਏ। ਇਹ ਘਟਣ ਦੇ ਵਿੱਚ ਜਦੋਂ ਕੋਈ ਫੈਸਲੇ ਤੁਸੀਂ ਇਸ ਤਰ੍ਹਾਂ ਲਾਗੂ ਕਰਾਉਂਗੇ ਨਾ ਜੇ ਧਾਰਮਿਕ ਕੱਟੜਤਾ ਦੇ ਵਿੱਚ ਤੁਸੀਂ ਇਨਸਾਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰੋਗੇ ਕਦੇ ਵੀ ਨਹੀਂ ਚੱਲ ਸਕਦੀ ਧਾਰਮਿਕ ਕੱਟੜਤਾ ਬਹੁਤ ਮਾੜੀ ਆ। ਜਿੰਨੀ ਗਰਾਵਟ ਇਸ ਵੇਲੇ ਜਿਹੜੇ ਧਰਮੀ ਖਵਾਉਂਦੇ ਲੋਕ ਆ ਜਿੰਨੀ ਉਹਨਾਂ ਚਾਹੀਏ। ਔਰ ਰੋਜ਼ ਤੁਸੀਂ ਚੋਲਿਆਂ ਵਾਲਿਆਂ ਦਾ ਸਾਧਾਂ ਦਾ ਬਾਬਿਆਂ ਦਾ ਰੋਜ਼ ਤਾਂ ਕਿਸੇ ਸਾਹਮਣੇ ਆਪਣੇ ਆਉਂਦੇ ਆ ਜਿਹੜੇ ਖੁਦ ਖੁਦ ਉਪਦੇਸ਼ ਦਿੰਦੇ ਆ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਰਹੋ ਕਾਮ ਚ ਵੀ ਫਸੇ ਆ ਲੋਭ ਚ ਵੀ ਫਸੇ ਆ ਕਰੋੜ ਕਰੋੜ ਦੀਆਂ ਥੱਲੇ ਗੱਡੀਆਂ ਤੇ ਕ੍ਰੋਧ ਇੰਨਾ ਜ਼ਿਆਦਾ ਕਿ ਬਰਦਾਸ਼ਤ ਹੀ ਨਹੀਂ ਕਰਦੇ ਆਪਸ ਵਿੱਚ ਹੀ ਨਹੀਂ ਬਰਦਾਸ਼ਤ ਕਰਦੇ ਸ਼ਬੀਰ ਲਾ ਕੇ ਗੋਲੀਆਂ ਵੀ ਚਲਾ ਦਿੰਦੇ ਇੰਨਾ ਕ੍ਰੋਧ ਤੇ ਹੰਕਾਰ ਇੰਨਾ ਜ਼ਿਆਦਾ ਮੈਂ ਰੱਬ ਆ ਤੇ ਦੂਜਾ ਹੈ ਹੀ ਕੁਛ ਨਹੀਂ ਮੈਂ ਕਹਿਣਾ ਵੀ ਜਿਹੜਾ ਆ ਗੁਰਦੁਆਰੇ ਆ ਸਾਡੇ ਗੁਰੂ ਘਰ ਆ ਠੱਠ ਇਹਨਾਂ ਦੇ ਮੈਡੀਕਲ ਕਰਾ ਲਓ ਉੱਥੇ ਜਿਹੜੇ ਬੱਚੇ ਰਹਿੰਦੇ ਆ ਤੁਹਾਨੂੰ ਪਤਾ ਲੱਗ ਜਾ ਧਰਮ ਖੜਾ ਕਿੱਥੇ ਆ ਕੋਈ ਬੱਚਾ ਤੁਸੀਂ ਨਹੀਂ ਛੱਡਿਆ ਕੋਈ ਔਰਤ ਤੁਸੀਂ ਨਹੀਂ ਛੱਡੀ ਜੇਲਾ ਤੇ ਕਚਹਿਰੀਆਂ 'ਚ ਤੁਸੀਂ ੱੱਕੇ ਖਾਂਦੇ ਫਿਰਦੇ ਹੋ ਬਾਣਾ ਧਰਮ ਦਾ ਪਾ ਕੇ ਤੇ ਕਿੱਥੇ ਖੜੇ ਅਸੀਂ ਕਿੱਥੇ ਆ ਕਿਹੜੇ ਧਰਮ ਦੀ ਅਸੀਂ ਗੱਲ ਕਰਦੇ ਆ ਉਹਦਾ ਕਾਰਨ ਇਹ ਆ ਵੀ ਅਸੀਂ ਗੁਰਬਾਣੀ ਤੋਂ ਬਹੁਤ ਦੂਰ ਆ ਫਿਰ ਬਿਆਨਤ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਜਿਹੜੇ ਸਾਡਾ ਕਲਚਰ ਸੀਗਾ ਠੀਕ ਹੈ ਜਿਹੜਾ ਕੰਮ ਕਿਸੇ ਨੇ ਚੰਗਾ ਕੀਤਾ ਮੈਂ ਨਹੀਂ ਇੰਨਾ ਇੰਨਾ ਤੰਗ ਸੋਚਦਾ ਬੰਦਾ ਵੀ ਮੈਂ ਹਰ ਕੋਨੇ ਰੱਸੀ ਰੱਖ ਦਾਂ ਦਰਬਾਰ ਸਾਹਿਬ ਦੇ ਰਸਤੇ ਜਿਹੜੇ ਬੁੱਤ ਲੱਗੇ ਆ ਭੰਗੜੇ ਵਾਲੇ ਬੁੱਤ ਲੱਗੇ ਉਹ ਸਾਡੇ ਨਹੀਂ ਲੱਗਣੇ ਚਾਹੀਦੇ ਕਿਉਂਕਿ ਉੱਥੇ ਸਿਆਣੇ ਕਹਿੰਦੇ ਨਾ ਕਿਸੇ ਨੇ ਪੁੱਛਿਆ ਸੀ ਵੀ ਤਾਜ ਮਹਿਲ ਦੇ ਵਿੱਚ ਤੇ ਹਰਮੰਦਰ ਸਾਹਿਬ 'ਚ ਫਰਕ ਕੀ ਆ ਦਰਬਾਰ ਸਾਹਿਬ 'ਚ ਉੱਥੋਂ ਮੌਤ ਤੇ ਯਾਦ ਕੀਤਾ ਜਾਂਦਾ ਇੱਥੋਂ ਜ਼ਿੰਦਗੀ ਮਿਲਦੀ ਆ ਫਰਕ ਆ ਇੱਥੋਂ ਜੀਵਨ ਜਾਚ ਮਿਲਦੀ ਆ ਉੱਥੇ ਮੌਤ ਨਾਲ ਜੁੜਿਆ ਜਾਂਦਾ ਜਿੱਥੇ ਜੀਵਨ ਮਿਲਦਾ ਹੋਵੇ ਉੱਥੇ ਇਹ ਜੇ ਲੋੜ ਨਹੀਂ ਹੁੰਦੀ ਕਿਉਂ ਲਾਏਗੇ ਕਿਉਂ ਸਾਡਾ ਕਲਚਰ ਬਦਲਿਆ ਗਿਆ ਇਹ ਕੋਈ ਇੱਕ ਦਿਨ ਚ ਹੋ ਗਿਆ ਆਮ ਘਰਾਂ ਦੇ ਵਿੱਚ ਅਸੀਂ ਨਿੱਕਿਆ ਹੁੰਦਿਆਂ ਨੇ ਤਸਵੀਰ ਵੇਖੀ ਆ ਬਸ ਅੱਡਿਆਂ ਤੇ ਰੇਲਵੇ ਸਟੇਸ਼ਨਾਂ ਤੇ ਉਹ ਤਸਵੀਰਾਂ ਦੇਖੀਆਂ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਹਲਵਾਉਂਦੇ ਸੀ ਦੋ ਬਲਦਾਂ ਦੀ ਜੋੜੀ ਤੇ ਪਿੱਛੇ ਬਾਬੇ ਨਾਨਕ ਦੇ ਮੁੰਨੀ ਹਲਦੀ ਫੜੀ ਹੋਈ ਆ ਹਲਵਾ ਉਹਦੀਆਂ ਦੀ ਫੋਟੋ ਗੁਰੂ ਨਾਨਕ ਦੇ ਮਹਾਰਾਜ ਦੀ ਸਾਡੀ ਉਮਰ ਦੇ ਬੰਦਿਆਂ ਨੇ ਤੋਂ ਪਹਿਲੇ ਵਾਲੇ ਨੇ ਆਮ ਦੇਖੀ ਆ ਉਸ ਤੋਂ ਬਾਅਦ ਬਾਬੇ ਨਾਨਕ ਦਾ ਲਿਬਾਸ ਕਿਹੇ ਜਾ ਬਣਾਇਆ ਗਿਆ ਇੱਕ ਸੋਹਣਾ ਚੋਲਾ ਲਾਲੀ ਭਖਦੀ ਚਿਹਰੇ ਦੇ ਉੱਤੇ ਉਹਨਾਂ ਦੇ ਅੱਗੇ ਫਰੂਟ ਕੇਲੇ ਸੰਤਰੇ ਰੱਖੇ ਹੋਏ ਹੱਥ 'ਚ ਮਾਲਾ ਫੜਾਈ ਆ ਤੇ ਮਾਲਾ ਤੇ ਮਰਦਾਨਾ ਇੱਕ ਚੌਰ ਕਰੀ ਜਾਂਦਾ ਇੱਕ ਇਹ ਘੜ ਤਕੜੀ ਗਈ ਕਿਉਂਕਿ ਆਪ ਉਹ ਜੇ ਬਣਨਾ ਸੀ ਇਹ ਗਲਤੀਆਂ ਜਿਹੜੀਆਂ ਉਹਨਾਂ ਲੋਕਾਂ ਦੀਆਂ ਕੀਤੀਆਂ ਖੜਕੂਆਂ ਨੇ ਕੀਤੀਆਂ ਤੇ ਉਸ ਤੋਂ ਬਾਅਦ ਲੋਕਾਂ ਪੇਸ਼ ਆਮ ਲੋਕਾਂ ਦੀਆਂ ਭੁਗਤੀਆਂ ਆਮ ਲੋਕਾਂ ਨੇ ਕਦੇ ਅਸੀਂ ਇਹ ਚੀਜ਼ਾਂ ਵਿਚਾਰ ਕੇ ਸੋਚਾਂਗੇ ਕਿ ਅਸੀਂ ਹਰ ਕਿਨੁੱਕੇ ਰਸੇ ਰੱਖਦੇ ਅਸੀਂ ਇੱਥੋਂ ਤੱਕ ਆਏ ਕਿਉਂ ਮੈਨੂੰ ਬਹੁਤ ਮੁੰਡਿਆਂ ਦੇ ਫੋਨ ਆਏ ਜੀ ਤੁਹਾਨੂੰ ਇਸ ਵੇਲੇ ਮਰਨ ਦੀ ਮਦਦ ਕਰਨੀ ਚਾਹੀਦੀ ਮੈਂ ਜਦੋਂ ਇਹਨੇ ਚਰਨ ਘਾਟਲਾ ਕੰਮ ਕੀਤਾ ਮੈਂ ਕਰਨ ਲੱਗਿਆ ਸੀ ਅਚਾਨਕ ਮੈਨੂੰ ਅਗਲੇ ਦਿਨ ਲੜਕੀ ਦਾ ਫੋਨ ਆਉਂਦਾ ਉਸੇ ਕੁੜੀ ਦਾ ਜਿਹਦੇ ਨੇ ਮੋਢੇ ਤੇ ਰੱਖ ਕੇ ਚਲਾਈ ਉਹ ਕਾਂਡ ਜੋ ਬਾਬੇ ਨੇ ਕੀਤਾ ਮੈਂ ਕਹਿੰਦਾ ਵੀ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ ਸੀ ਜੇ ਇਹਦੇ ਚੜਖ ਹੁੰਦੀ ਆ ਤਿੰਨ ਦਿਨ ਚੱਕੀ ਫਿਰਦਾ ਰਿਹਾ ਤੇ ਬਾਅਦ ਵਿੱਚ ਉਹਨੂੰ ਕਹਿੰਦਾ ਸੀਗਾ ਵੀ ਵਾਹ ਲਾ ਲੇ ਪੁਲਿਸ ਜਿੱਦਣੇ ਬਾਹਰ ਆ ਗਿਆ ਸੀ ਛੱਡਣਾ ਨਹੀਂ ਉਹ ਫਿਰਦਾ ਆ ਉਹਦੇ ਪਿਛਲੀਆਂ ਕਹਾਣੀਆਂ ਕੁਝ ਹੋਰ ਹੁੰਦੀਆਂ ਉੱਥੋਂ ਤੱਕ ਅਸੀਂ ਜਾ ਹੀ ਨਹੀਂ ਸਕਦੇ ਮੇਰੇ ਕਰਤਾਰ ਬਾਰੇ ਕਿਸੇ ਨੇ ਪਤਾ ਕਰਨਾ ਤੇ ਮੇਰੇ ਪਿੰਡ ਤੋਂ ਵੱਧ ਕੋਈ ਨਹੀਂ ਜਾਣਦਾ ਇਹਨਾਂ ਲੋਕਾਂ ਦੇ ਪਿੰਡਾਂ ਤੇ ਜਾ ਕੇ ਇਹਨਾਂ ਦੇ ਪਿੰਡ ਜਾ ਕੇ ਇਹਨਾਂ ਦੇ ਕਿਰਦਾਰ ਪਤਾ ਕਰ ਲੋ ਕੌਣ ਨੇ ਲੋਕ ਇਹ ਮੈਂ ਦੋ ਸ਼ੰਕੇ ਮੇਰੇ ਮਨ ਦੇ ਵਿੱਚ ਇਹਦੇ ਪ੍ਰਤੀ ਵੜੇ ਇੱਕ ਫਰੀਦਕੋਟ CIA ਦੇ ਵਿੱਚ ਇੱਕ ਮੁੰਡਾ ਸੁਸਾਈਡ ਕਰ ਜਾਂਦਾ ਉਹਦੀ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਸਿੱਟ ਦਿੰਦੀ ਹੈ ਪੁਲਿਸ ਰਾਤ ਨੂੰ ਉਹ ਲੱਭਦੀ ਨਹੀਂ ਉੱਥੇ ਸਾਡੇ ਇਨਸਪੈਕਟਰ ਨਰਿੰਦਰ ਸਿੰਘ ਗਿੱਲ ਅਸੀਂ ਇਕੱਠਿਆਂ ਨੇ ਦੋਨੋਂ ਨੇ ਡਿਊਟੀ ਕੀਤੀ ਆ ਉਹ ਆਪਦੇ ਗੋਲੀ ਮਾਰ ਕੇ ਸੁਸਾਈਡ ਕਰ ਜਾਂਦਾ ਚਲੋ ਅਸੀਂ ਸਾਰਿਆਂ ਦੇ ਸਾਡੀ ਚਿੰਤਾ ਸੀ ਸਾਡਾ ਕਿਨ ਇੰਸਪੈਕਟਰ ਸੁਸਾਈਡ ਕਰ ਗਿਆ ਸਾਰੇ ਜਿੱਥੇ ਜਿੱਥੇ ਦਿਮਾਗ ਜਿੱਥੇ ਚੱਲਦਾ ਸੀ ਹਰ ਇੱਕ ਬੰਦਾ ਆਪਦਾ ਲਾ ਰਿਹਾ ਸੀ ਹਰ ਇੱਕ ਪੁਲਿਸ ਅਫਸਰ ਉਥੇ ਇਹ ਇਹਦੀ ਇੱਕ ਜਾਂ ਇੱਕ ਇਹਦੀ ਇਹਦਾ ਜ਼ਿਕਰ ਆਉਂਦਾ ਕਿਸੇ ਗੱਲ ਦਾ ਸਾਡੇ ਕੋਲੇ ਕੋਈ ਸਾਡੇ ਇਨਫੋਰਮ ਹੁੰਦੀ ਹੈ ਇਹਦਾ ਜ਼ਿਕਰ ਕਰਦੇ ਆ ਕਹਿੰਦਾ ਵੀ ਜਿਹੜਾ ਫਰੀਦਕੋਟ ਉਹ ਕੰਮ ਹੋਇਆ ਜੀ ਉਹ ਕੁੜੀ ਵਾਲਾ ਕੰਮ ਸੀ ਉਹ ਸੀ ਚਕਾਇਆ ਸੀ ਉਹਦਾ ਬਾਅਦ ਚੋ ਬੰਦਾ ਮਰ ਗਿਆ ਕਹਿੰਦਾ ਫਿਰ ਉਹ ਟਿਕਾਣੇ ਲਾਸ਼ ਸਾਨੂੰ ਲੋਣੀ ਪਈ ਇੱਥੋਂ ਪਤਾ ਕਰੋ ਵੀ ਇਹ ਫਿਰ ਬੰਦੇ ਕੌਣ ਨੇ ਜੇ ਇਹ ਸੀਆਈਏ ਦੇ ਵਿੱਚੋਂ ਲਾਸ਼ਾਂ ਟਿਕਾੜੇ ਲਾਉਂਦੇ ਆ ਤੇ ਮੈਂ ਦੋ ਅਫਸਰਾਂ ਨੂੰ ਕਿਹਾ ਵੀ ਇਹ ਤੋਂ ਪੁੱਛਗਛ ਕਰੋ ਹੁਣ ਅੱਜ ਦਾ ਵੱਡਾ ਸ਼ੰਕਾ ਇਹ ਆ ਕਿਸੇ ਦੇ ਖਿਲਾਫ ਕਿ ਇਨਕੁਆਰੀ ਸਟਾਰਟ ਹੋ ਜੇ ਤੇ ਪੁਲਿਸ ਐਲਓਸੀ ਜਾਰੀ ਕਰ ਦਿੰਦੀ ਬੰਦਾ ਭੱਜਣਾ ਜਾਵੇ ਇਹਦੇ ਖਿਲਾਫ ਤਾਂ 7-8 ਮੁਕੱਦਮੇ ਦਰਜ ਇਹਦੇ ਖਿਲਾਫ ਕਿਸੇ ਨੇ ਐਲਓਸੀ ਜਾਰੀ ਕਿਉਂ ਨਹੀਂ ਕੀਤੀ ਜਿੱਥੇ-ਜਿੱਥੇ ਕੇਸ ਦਰਜ ਹੋਏ ਉਹਨਾਂ ਦੀਆਂ ਖੋਲੋ ਇਨਕੁਆਰੀਆਂ ਕਿਵੇਂ ਭੱਜ ਗਿਆ ਤੇ ਛੱਡ ਕੇ ਇਹ ਬੰਦਾ ਫਿਰ ਭੱਜਿਆ ਕਿਉਂ ਮਰਿਆ ਸੱਪ ਦੂਜਿਆਂ ਦੇ ਗਲ 'ਚ ਪਾ ਕੇ ਉਹਨਾਂ ਦੇ ਤੇ ਆ ਭੱਜ ਗਿਆ ਕਿਉਂਕਿ ਪਰਤਾਂ ਬਹੁਤ ਖੁੱਲਦੀਆਂ ਸੀ ਹੁਣ ਜੁਗਰਾਮ ਵਾਲੀ ਕੁੜੀ ਦਾ ਮੈਂ ਤੁਹਾਨੂੰ ਪਹਿਲਾਂ ਇੱਕ ਮੈਸੇਜ ਦਿਖਾਉਣਾ ਫਿਰ ਆਪਾਂ ਅੱਗੇ ਚੱਲਦੇ ਹਾਂ ਜਿੱਥੋਂ ਇਹਨਾਂ ਦੇ ਕਿਰਦਾਰ ਦਾ ਇਹਨਾਂ ਲੋਕਾਂ ਦਾ ਪਤਾ ਲੱਗਦਾ ਕਿਉਂਕਿ ਮੁੱਦੇ ਸਮਾਜ ਦੇ ਉਹ ਇੱਕ ਫੜਦੇ ਆ ਵੀ ਜਿੱਥੇ ਸਮਾਜ ਦੀ ਸਮਾਜ ਹੱਟ ਕੀਤਾ ਹੋਇਆ ਜਿੱਥੇ ਲੋਕਾਂ ਦੀ ਭਾਵਨਾ ਜੁੜੀ ਇਹਦੀਆਂ ਕੋਈ ਰਿਕਾਰਡਿੰਗਾਂ ਮੇਰੇ ਕੋਲੇ ਪਈਆਂ ਜਦੋਂ ਜੋਨੀ ਬਾਬੇ ਤੋਂ ਇਹ ਉਹਨੂੰ ਦਬਕੇ ਮਾਰਦਾ ਸੀਗਾ ਇੱਕ ਤਾਂ ਫੋਨ ਕਰਾਈ ਜਾਂਦਾ ਸੀ ਅਮਰੀਕਾ ਤੋਂ ਵੀ ਮੈਂ ਗੋਰਡੀ ਬਰਾੜ ਬੋਲਦਾ ਮੈਂ ਕਿਹਾ ਤੂੰ ਮੈਨੂੰ ਨੰਬਰ ਦੇ ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਮੁੜ ਕੇ ਉਹ ਜਵਾਕ ਸੀਗਾ ਇਹਨੂੰ ਕਿਤੇ ਜਾਣਦਾ ਜੂਣਦਾ ਸੀ ਉਹ ਬਾਬੇ ਜੋਨੀ ਨੂੰ ਦਬਕੇ ਮਾਰਦਾ ਸੀਗਾ ਵੀ ਤੂੰ ਮੇਰੋਂ ਦੀਆਂ ਡਿਲੀਟ ਕਰ ਦੇ ਜਿਹੜੀਆਂ ਰਿਕਾਰਡਿੰਗਾਂ ਮੇਰੇ ਕੋਲੇ ਸਾਰੀਆਂ ਆਏਗੀਆਂ ਪਰ ਮੈਂ ਮੈਂ ਉਹ ਛੇੜਵੀਆਂ ਨਹੀਂ ਚਾਹੁੰਦਾ ਸੀ ਚਲੋ ਜੇ ਕਿਸੇ ਨੇ ਚੰਗਾ ਕੀਤਾ ਉਹਨੂੰ ਚੰਗਾ ਕਹਿਣਾ ਚਾਹੀਦਾ ਪਰ ਇਹਨੇ ਉੱਥੇ ਵੀ ਲੜਕੀ ਨਾਲ ਕੀ ਕੀਤਾ ਆ ਦੋ ਪ੍ਰੂਫ ਤੁਸੀਂ ਤਰਕ ਦੇ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਮੇਰੀ ਕੋਈ ਇਹ ਤਾਂ ਨਿੱਜੀ ਦੁਸ਼ਮਣੀ ਨਹੀਂ ਜਿਵੇਂ ਇਹਦੀ ਪਿਛਲੀ ਜ਼ਿੰਦਗੀ ਫਰੋਲਣ ਲੱਗ ਗਿਆ ਨਾ ਤੇ ਫਿਰ ਵਿੱਚ ਹੀ ਕੱਖ ਨਹੀਂਗਾ ਮੋਗੇ ਤੋਂ 4 ਕਿਲੋਮੀਟਰ ਦਾ ਪਿੰਡ ਹੈ ਤੇ 20 ਸਾਲ ਮੈਂ ਮੋਗੇ ਨੂੰ ਡਿਊਟੀ ਕੀਤੀ ਹੈ ਸੀਆਈਏ ਤੇ ਸੀਆਈਏ ਦੇ ਵਿੱਚ ਜੰਮਣ ਤੋਂ ਲੈ ਕੇ ਮਰਨ ਤੱਕ ਦੀ ਕੁੰਡਲੀ ਪਈ ਹੁੰਦੀ ਹੈ ਇਹੋ ਜਿਹੇ ਬੰਦਿਆਂ ਦੀ ਪਰ ਅਸੀਂ ਇਹ ਏਡਾ ਏਡਾ ਛੋਟਾ ਲੈਵਲ ਨਹੀਂ ਰੱਖਿਆ ਵੀ ਇਹੋ ਜਿਹੇ ਬੰਦਿਆਂ ਚ ਉਲਝਦੇ ਫਿਰਾਂਗੇ ਪਰ ਜਿੱਥੇ ਝੂਠ ਫਲਾਇਆ ਜਾ ਰਵੇ ਉੱਥੇ ਬੋਲਣਾ ਜ਼ਰੂਰੀ ਹੈ ਮੈਨੂੰ ਕਈ ਕਹਿੰਦੇ ਆ ਮੈਂ ਪੁਲਿਸ ਦੀ ਨੌਕਰੀ ਕੀਤੀ ਆ ਮੇਰੇ ਤੇ ਦੋ ਇਲਜ਼ਾਮ ਲੱਗ ਸਕਦੇ ਆ ਜਾਂ ਤਾਂ ਮੈਂ ਕਰਾਪਟ ਹੋ ਸਕਦਾ ਵੀ ਮੈਂ ਤਾਂ ਜੀ ਲੋਕਾਂ ਨੂੰ ਬਹੁਤ ਲੁੱਟਿਆ ਹੋਊਗਾ ਤੁਹਾਡੇ ਜੋ ਕੋਈ ਬੰਦਾ ਮੇਰੇ ਘਰੇ ਆਓ ਮੇਰੀ ਲੁੱਟਪਾਟ ਕੀਤੀ ਤੁਹਾਨੂੰ ਮੇਰੇ ਘਰ ਚੋਂ ਦਿਖ ਜੂਗੀ ਦੂਸਰਾ ਮੈਂ ਕਿਸੇ ਦੇ ਬੱਚੇ ਮਾਰੇ ਹੋ ਸਕਦੇ ਤਰੱਕੀਆਂ ਲੈਣ ਵਾਸਤੇ ਕਿਸੇ ਨੂੰ ਕੋਈ ਧੱਕੇ ਕੀਤੇ ਹੋ ਸਕਦੇ ਆ ਮੈਂ ਆਉਦਾ ਕਰੈਕਟਰ ਵੀ ਸੰਭ ਕੇ ਰੱਖਿਆ ਉਹਦਾ ਕਿਰਦਾਰ ਵੀ ਸੰਭ ਕੇ ਰੱਖਿਆ ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲਾ ਇਹ ਜਿਹਾ ਮੇਰੇ ਨਾਲ 6-7 ਮੁੰਡੇ ਕੰਮ ਕਰਦੇ ਸੀ ਮੈਂ ਤੁਹਾਨੂੰ ਨਾ ਲੈ ਕੇ ਦੱਸਦਾ ਇੱਕ ਤਾਂ ਮੁੰਡਾ ਥੋੜੇ ਦਿਨ ਪਹਿਲਾਂ ਹੋਇਆ ਹਸ਼ਿਆਰ ਮੁੰਡੇ ਦੀ ਡੈਥ ਹੋਈ ਆ ਧਰਮਕੋਟ ਤੋਂ ਮੇਰੇ ਨਾਲ ਲੱਗਾ ਰਿਹਾ ਉਸ ਮੁੰਡੇ ਨੇ ਆਉਂਦੀ ਸਾਰੀ ਨੌਕਰੀ ਚ ਕਿਸੇ ਤੋਂ ਜ਼ਿਆਦਾ ਕੰਪਨੀ ਪੀਤਾ ਉੱਥੇ ਮੁੰਡਾ ਕਰਮਚੰਦ ਇਨਚਾਰਜ ਸਿਕਿਉਰਟੀ ਬ੍ਰਾਂਚ ਦਾ ਜਿਹੜਾ ਮੇਰੀ ਥਾਂ ਤੇ ਲੱਗਿਆ ਲਵਾ ਕੇ ਗਿਆ ਸੀ ਮੈਂ ਸੌ ਦੇ ਸਕਦਾ ਮੁੰਡਾ ਸਾਬਤ ਸੂਰਤਾ ਔਰ ਗੁਰੂ ਦਾ ਸਿੱਖਾ ਅਮਰਤਾਰੀਆ ਇਹ ਕਰਮਚੰਦ ਹੈ ਐਸ ਮੇਲੇ ਦਾ ਨਾ ਕਰਮ ਸਿੰਘ ਹੈ ਚਾਹ ਦਾ ਕਪਨੀ ਆਉਦੀ ਨੌਕਰੀ ਜੋ ਪੀਤਾ ਕੁਲਵੰਤਾ ਮੁੰਡਾ ਖੋਸਿਆਂ ਤੋਂ ਹਰਜੀਤ ਸਿੰਘ ਕੈਸ਼ੀਅਰ ਸਿਆ ਸਾਡੇ ਇਨਸਪੈਕਟਰ ਨੇ ਹੁਣ ਇਨਚਾਰਜ ਟ੍ਰੈਫਿਕ ਨੇ ਓਮਾ ਸਿੰਘ ਹੈ ਮੁੰਡਾ ਦਫਤਰ ਟੈਲੀਫੋਨ ਆਪਰੇਟਰ ਦੇ ਆ ਕੁਲਵੰਤਾ ਮੁੰਡਾ ਖੋਸਿਆਂ ਤੋਂ ਜਿੰਨੇ ਬੰਦਿਆਂ ਨੇ ਮੇਰੇ ਨਾਲ ਕੰਮ ਕੀਤਾ ਕਿਸੇ ਤੇ ਵੀ ਕੋਈ ਉਂਗਲ ਚੱਕ ਕੇ ਦਿਖਾ ਦੇਵੇ ਤਾਉਣ ਮੈਂ ਵੜਾ ਦਿੰਦਾ ਵੀ 1 ਰੁਪਈਆ ਦਾ ਦੋਸ਼ ਲਾ ਦੇਵੀਂ ਅਦੇ ਮੇਰੇ ਤੇ ਕੋਈ ਲੱਗ ਸਕਦਾ ਮੈਂ ਨਹੀਂ ਇਹ ਗੱਲ ਕਹਿੰਦਾ ਮੈਂ ਫੀਲਡਰ ਦੀ ਨੌਕਰੀ ਕੀਤੀ ਆ ਮੈਂ ਨਹੀਂ ਕਦੇ ਮੁੱਕਰਦਾ ਜਿਹੜਾ ਕੁਝ ਹੋਇਆ ਗਲਤ ਕਿਤੇ ਗਲਤੀ ਹੋਈ ਆ ਪਰ ਕਦੇ ਨਹੀਂ ਇਸ ਚੀਜ਼ ਤੋਂ ਪਿੱਛੇ ਭੱਜੇ ਉਹ ਲੜਕੀ ਜਦੋਂ ਮੈਨੂੰ ਫੋਨ ਕਰਦੀ ਆ ਨਾ ਤੇ ਮੈਨੂੰ ਉਦੋਂ ਇਹਦੇ ਤੇ ਲੱਗਿਆ ਯਾਰ ਮੈਂ ਕਿਹਾ ਵੀ ਕੇਵਾਂ ਜਾਂ ਬੰਦਾ ਯਾਰ ਵੀ ਇਹ ਤਾਂ ਬੜੇ ਹਲਕੇ ਕਿਰਦਾਰ ਦੇ ਲੋਕ ਆ ਯਾਰ ਵੀ ਇਹੋ ਜਿਹੇ ਨਿਕਲੇ ਫਿਰਦੇ ਆ ਉਹ ਲੜਕੀ ਦਾ ਮੈਨੂੰ ਫੋਨ ਆਉਂਦਾ ਕਹਿੰਦੀ ਵੀਰ ਜੀ ਵੀ ਰਾਤ ਮੈਨੂੰ ਪਹਿਲਾਂ ਤਾਂ ਮੇਰੇ ਨਾਲ ਭਰਾ ਬਣ ਕੇ ਥਾਣੇ ਗਿਆ ਮੇਰਾ ਪਰਚਾ ਕਰਾਉਣ ਤੇ ਭਰਾ ਬਣ ਕੇ ਮੇਰੇ ਐਫ ਆਈ ਆਰ ਤੇ ਨੇ ਬਤੌਰ ਗਾਰਡੀਅਨ ਸਾਈਨ ਕੀਤੇ ਹੋਏ ਮੈਂ ਤੁਹਾਨੂੰ ਵੀ ਐਫ ਆਈ ਆਰ ਵੀ ਦਿਖਾਉਣਾ ਆ ਪਈ ਹੈ ਜੀ ਆ ਪੜਿਓ ਤੁਸੀਂ ਇਹ ਘਟਨਾ ਬਾਰੇ ਦੱਸਿਆ ਤੇ ਮੈਂ ਅੱਜ ਸਮੇਤ ਅਮਰਤਪਾਲ ਸਿੰਘ ਮਹਿਰੋ ਦੇ ਥਾਣਾ ਪੁਲਿਸ ਸਿਟੀ ਜਗਰਾਉਂ ਆ ਰਹੀ ਸੀ ਤੇ ਰਸਤੇ ਵਿੱਚ ਮਿਲ ਗਏ ਹੋਏ ਅਮਰਤਪਾਲ ਸਿੰਘ ਨੇ ਬਿਆਨ ਲਿਖਾ ਦਿੱਤਾ ਪੜਾ ਸੁਣ ਲਿਆ ਠੀਕ ਹੈ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ ਐਸਡੀ ਰਮਨਦੀਪ ਕੌਰ ਤਾਇਦ ਅਮਰਤਪਾਲ ਸਿੰਘ ਮਹਿਰੂਆ ਪੜਲੋ ਗਾਰਡੀਅਨ ਦਾ ਮਤਲਬ ਹੁੰਦਾ ਵੱਡਾ ਭਰਾ ਬਣ ਕੇ ਜਾਣਾ ਪਿਓ ਦੀ ਥਾਂ ਤੇ ਜਾਣਾ ਉਸ ਲੜਕੀ ਦਾ ਤੂੰ ਪਿਓ ਬਣ ਕੇ ਗਿਆ ਜਦੋਂ ਪਰਚਾ ਦਰਜ ਹੋ ਗਿਆ ਜਦੋਂ ਉਹਦੇ ਡੇਰੇ ਦੇ ਵਿੱਚੋਂ ਸਾਰਾ ਸਮਾਨ ਲੁੱਟ ਲਿਆ ਸੋਨਾ ਸਾਨਾ ਜੋ ਉਹਦਾ ਸੀਗਾ ਚੱਕ ਲਿਆ ਜਿੱਥੇ ਮੁੜ ਕੇ ਇਹ ਪੁਲਿਸ ਤੇ ਡੀਐਸਪੀ ਸਾਹਿਬ ਤੇ ਦੋਸ਼ ਲਾਈ ਜਾਂਦਾ ਸੀ ਵੀਰ ਤੇ ਉਹ ਸੋਨੇ ਦਾ ਤੇ ਪੈਸੇ ਦਾ ਦੋਸ਼ ਲਾਉਂਦੇ ਆ ਉਹ ਵੀ ਤੁਹਾਨੂੰ ਇੱਕ ਰਿਕਾਰਡਿੰਗ ਅੱਗੇ ਸੁਣਾ ਕੇ ਮੈਂ ਕਲੀਅਰ ਕਰੂੰਗਾ ਉਸ ਤੋਂ ਬਾਅਦ ਇਹ ਕੁੜੀ ਨੂੰ ਮੈਸੇਜ ਭੇਜਦਾ ਕਹਿੰਦਾ ਵੀ ਮੈਂ ਆਪਣੇ ਗਰੁੱਪ ਵਿੱਚ ਪਾਤਾ ਵੀ ਤੂੰ ਬਾਬੇ ਦੀ ਮਸ਼ੂਕ ਹੈ ਆ ਕਰਤਾਰ ਹੈ ਇਹਨਾਂ ਲੋਕਾਂ ਦੇ ਜਿੱਥੋਂ ਇਹ ਸ਼ੱਕ ਪੈਦਾ ਹੁੰਦੇ ਨਾ ਚੀਜ਼ਾਂ ਦੇ ਵੀ ਤੂੰ ਜਾਣਦੇ ਬਾਬਾ ਜਾਨ ਸਾਨੂੰ ਸਬੂਤ ਚਾਹੀਦੇ ਸੀ ਅਸੀਂ ਉਹ ਤੇਰੇ ਤੋਂ ਲੈਣੇ ਸੀ ਤੇਰੇ ਅਸੀਂ ਮਿੱਠੇ ਪਿਆਰੇ ਹੋ ਕੇ ਭਲੇ ਆ ਮੈਸੇਜ ਇਹਨੇ ਉਹ ਕੁੜੀ ਨੂੰ ਕੀਤਾ ਪਰ ਇਹ ਮੈਸੇਜ ਕੁੜੀ ਨੇ ਸੇਵ ਕਰ ਲਿਆ ਕਿਸੇ ਹੋਰ ਫੋਨ 'ਚ ਤੇ ਇਹ ਰਾਤ ਨੂੰ ਜਾ ਕੇ ਜਦ ਨੂੰ ਪਤਾ ਲੱਗਿਆ ਵੀ ਜੇ ਕੁੜੀ ਨੇ ਇਹ ਮੈਸੇਜ ਵਾਇਰਲ ਕਰਤਾ ਤੇ ਮੇਰੇ ਤਾਂ ਪੱਲੇ ਹੀ ਕੱਖ ਨਹੀਂ ਰਹਿਣਾ ਇਹ ਜਾ ਕੇ ਰਾਤ ਨੂੰ 2:30 ਵਜੇ ਜਾ ਕੇ ਕੁੜੀ ਦਾ ਫੋਨ ਖੋ ਕੇ ਲਿਆਂਦਾ ਉਹਦਾ ਗਰੀਬਣੀ ਦਾ ਇਸੇ ਸਦਮੇ ਚ ਉਸ ਕੁੜੀ ਦੀ ਮਾਂ ਮਰ ਗਈ ਥੋੜੇ ਵੇਲੇ ਥੋੜੇ ਦਿਨਾਂ ਬਾਅਦ ਹੀ ਵੀ ਸਾਡੇ ਨੇ ਬਣ ਕੀ ਗਿਆ ਆ ਮੈਸੇਜ ਪੜ ਲਓ ਇਹ ਕੀ ਲਿਖਦਾ ਮੈਂ ਥੋੜਾ ਜਿਹਾ ਪੜ ਕੇ ਤੁਹਾਨੂੰ ਸੁਣਾ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸਖ ਸੰਗਤ ਨੂੰ ਇਸ ਬੇਨਤੀ ਨੂੰ ਸਮਝੋ ਤੇ ਸ਼ੇਅਰ ਕਰੋ ਲ ਮੈਂ ਚੈਲੰਜ ਕਰਦਾ ਕਿਸੇ ਇੱਕ ਵੀ ਫੋਨ ਤੇ ਮੈਸੇਜ ਗਿਆ ਹੋਵੇ ਇਸ ਕੁੜੀ ਦੇ ਫੋਨ ਤੋਂ ਇਲਾਵਾ ਕਿਸੇ ਗਰੁੱਪ 'ਚੇ ਮੈਸੇਜ ਪਿਆ ਹੋਵੇ ਇਹ ਦਿਖਾ ਦੇਵੇ ਸਜ਼ਾ ਜੋ ਤੁਸੀਂ ਦਿਓਗੇ ਮੈਂ ਲਵਾਂਗਾ ਪਰ ਇੰਨਾ ਝੂਠ ਨਾ ਗੱਲਾਂ ਕੁਝ ਹੋਰ ਨੇ ਇਹ ਭੱਜਿਆ ਵੀ ਤਾਂ ਅਗਰ ਇਹ ਪੁਲਿਸ ਦੇ ਹੱਥ 'ਚ ਆ ਜਾਂਦਾ ਬਹੁਤ ਕੁਛ ਇਹਦੇ 'ਚੋਂ ਨਿਕਲਣਾ ਸੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਟਿਆ ਸੀ ਆਈਏ ਫਰੀਦਕੋਟ ਦੀ ਇਹ ਇਹਦਾ ਸਾਰਾ ਮੈਟਰ ਹੀ ਸ਼ੱਕੀ ਆ ਦੀਆਂ ਅੱਖਾਂ ਦੇਖ ਲਿਓ ਇਹਦਾ ਮੂੰਹ ਦੇਖ ਲਓ ਗੱਲ ਕਰਦੇ ਦਾ ਇਹਦੀਆਂ ਅੱਖਾਂ ਕੁਝ ਹੋਰ ਹੀ ਬਿਆਨ ਕਰਦੀਆਂ ਉਹ ਸਾਫ਼ ਝਲਕਦੀ ਹੈ ਵੀ ਦਿਮਾਗ ਦੇ ਵਿੱਚ ਕੀ ਚੱਲਦਾ ਇਹਦੇ ਕੋਈ ਤੁਸੀਂ ਪ੍ਰੈਸ ਕਾਨਫਰੰਸ ਚੱਕ ਲਿਓ ਉਹਦੇ ਤਿੰਨ ਹੀ ਲੱਖ ਜੁਹੰਦੇ ਇਹਦੇ ਕੋਲੇ ਸਰੀਰਕ ਸੰਬੰਧ ਬਲਾਤਕਾਰ ਤੇ ਆਹ ਵੀ ਦੂਜਾ ਨਗੇਜਵਾਜੀ ਸਲੀਲਤਾ ਦੀ ਗੱਲ ਯਾਰ 4-5 ਮੁੰਡੇ ਮਾਰਤੇ ਝੂਠਾ ਮੈਂ ਪੁਲਿਸ 'ਚ ਰਿਹਾਂ ਯਾਰ ਮੈਂ ਬੋਲ ਰਿਹਾ ਉਹਨਾਂ ਬੱਚਿਆਂ ਦੇ ਹੱਕ 'ਚ ਮੈਂ ਗੋਨਿਆਂ ਵਾਲੇ ਪਰਿਵਾਰ ਦੇ ਕੋਲ ਗਿਆ ਨਹੀਂ ਸੀ ਮੈਂ ਜਾਣਾ ਮੈਂ ਇਕੱਠਾ ਕਰੀ ਜਾਂਦਾ ਸੀ ਕਿ ਕੀ ਕੀ ਮੈਂ ਕਦੇ ਤਤੀ ਗੱਲ ਨਹੀਂ ਕਰਦਾ ਹੁੰਦਾ ਸਬਰ ਨਾਲ ਚੱਲਦਾ ਉਹਦੇ ਚ ਬਹੁਤ ਕੁਝ ਮੇਰੇ ਹੱਥ ਲੱਗ ਗਿਆ ਬਠਿੰਡੋ ਮਲਾਜਮਾਂ ਨੇ ਦੱਸਿਆ ਮੈਂ ਜਸਪ੍ਰੀਤ ਵਾਲੇ ਤੇ ਰੌਲਾ ਪਾਇਆ ਕਰਨਾਲ ਬਾਠ ਵਾਲੇ ਤੇ ਰੌਲਾ ਪਾਇਆ ਤਿੰਨ ਮੁੰਡੇ ਜੁਪੀ ਜਮਾਰ ਦਿੱਤੇ ਉਹਨਾਂ ਤੇ ਮੈਂ ਬੋਲਿਆ ਮੇਰੀਆਂ ਵੀਡੀਓ ਚੱਕ ਲਓ ਕੋਈ ਇਹਨਾਂ ਚੋਂ ਇੱਕ ਵੀ ਬੰਦਾ ਬੋਲਿਆ ਤੇ ਮੈਨੂੰ ਦੱਸ ਦਿਓ ਹੁਣ ਦੋ ਤਿੰਨ ਮੁੱਦੇ ਪੂਰੇ ਪਖੇ ਸੀ ਲੁਧਿਆਣੇ ਇਲੈਕਸ਼ਨ ਚੱਲਦੇ ਆ ਲੁਧਿਆਣੇ ਦੀ ਕੁੜੀ ਆ ਬਠਿੰਡੇ ਪਾ ਉੱਥੇ ਬਠਿੰਡੇ ਆ ਉਹ ਇਨਸਾਫ ਮੰਗਣ ਵਾਸਤੇ ਲੁਧਿਆਣੇ ਬੈਠੇ ਸੀ ਬਠਿੰਡਾ ਲਿਆ ਕੇ ਕੁੜੀ ਮਾਰੀ ਗਈ ਕਨੈਕਸ਼ਨ ਜੁੜਦਾ ਨਹੀਂ ਸ਼ਿਮਸਾ ਨਾਲ ਇੱਕ ਸਿੱਕ ਮੁੰਡੇ ਨੂੰ ਕੁੱਟਮਾਰ ਕਰਦੇ ਆ ਬਠਿੰਡੇ ਰੇਜ ਦੀ ਉਹ ਘਟਨਾ ਇਹਦੇ ਪਿਛਲੇ ਕਾਰਨ ਤਾਂ ਦੇਖੋ ਯਾਰ ਕੋਈ ਦਿਮਾਗ ਵਰਤ ਲਿਆ ਕਰੋ ਥੋੜਾ ਬਹੁਤਾ ਰੱਬ ਨੇ ਦਿੱਤਾ ਹੈ ਅਦਾ ਚਰਨ ਘਾਟ ਵਾਲੇ ਸਾਹ ਤੇ ਕਾਰਵਾਈ ਕਰਨ ਲਈ ਸਾਨੂੰ ਅਸਲੀ ਸਬੂਤ ਤੇ ਜਾਣਕਾਰੀ ਤੇ ਜਿਹਦੇ ਨਾਲ ਬੀਤੀ ਉਹ ਗਵਾਹ ਚਾਹੀਦਾ ਸੀ ਏ ਬੀਬੀ ਮਿਲੀ ਅਸੀਂ ਸਿਰਫ ਸਾਰੇ ਪ੍ਰੂਫ ਆਪਦੇ ਹੱਥ 'ਚ ਕਰਨ ਲਈ ਬਾਬੇ ਦੀ ਮਸ਼ੂਕ ਦੀ ਹਾਂ 'ਚ ਹਾਂ ਮਲਾਈ ਇਹ ਵੀ ਨਹੀਂ ਕਿ ਅਸੀਂ ਕੁੜੀਆਂ ਦੀਆਂ ਸੁਣ ਲਈਆਂ ਤੇ ਕੁੜੀ ਬੇਕਸੂਰ ਐ ਬਾਬਾ ਕਸੂਰਵਾਰ ਨਹੀਂ ਇਦਾਂ ਨਹੀਂ ਜਿੰਨਾ ਸਮਾਂ ਐਕਸ਼ਨ ਨਹੀਂ ਕਰ ਸਕੇ ਉਹਨਾਂ ਸਮਾਂ ਅਸੀਂ ਬਥੇਰੇ ਪਾਪੜ ਵੇਲੇ ਬਾਬਾ ਹੱਥੇ ਠਾਵੇ ਸਾਡੇ ਬਾਬੇ ਨੇ 10 ਲੱਖ ਦੇਣਾ ਵੀ ਮੰਨਿਆ ਮੈਂ ਹਾਂ ਕੀਤੀ ਸ਼ਰਤ ਰੱਖੀ ਵੀ ਪੈਸੇ ਡੇਰੇ ਤੋਂ ਬਾਹਰ ਆ ਕੇ ਦੇਣੇ ਪੈਣਗੇ ਬਾਬਾ ਜਦੋਂ ਕੱਲ ਮਿਲਣਾ ਆ ਪਹਿਲਾ ਤੇਰੇ ਕੋਲ ਯਾਰ ਕੀ ਪਾਵਰ ਆ ਤੂੰ ਐਕਸ਼ਨ ਕਰਨ ਦੀਆਂ ਗੱਲਾਂ ਕਰਦਾ ਮੈਂ ਕਾਰਵਾਈ ਕਰਦਾ ਇੱਕ ਇੰਟਰਵਿਊ ਪਈ ਆ ਜਸਵੀਰ ਪੱਤਰਕਾਰ ਦੇ ਚੈਨਲ ਤੇ ਕਿਸੇ ਮੁੰਡੇ ਦੀ ਉਹ ਲਿਖਦਾ ਵੀ ਮੈਨੂੰ ਇਹ ਸੀਏਏ ਚੱਕੀ ਫਿਰਦਾ ਰਿਹਾ ਪਉ ਇੰਟਰਵਿਊ ਦੇ ਵਿੱਚ ਮੁੰਡਾ ਬੋਲ ਰਿਹਾ ਮੈਂ ਨਾ ਪਹੁੰਚ ਗਿਆ ਤੁਸੀਂ ਮੈਸੇਜ ਪੜ ਲਿਓ ਆ ਕੋਈ ਮਰਦਾਂ ਵਾਲੀਆਂ ਗੱਲਾਂ ਯਾਰ ਆ ਮਰਦ ਇਹ ਜੇ ਕੰਮ ਕਰਦੇ ਹੁੰਦੇ ਉਹ ਵੀ ਬਾਣੇ ਵਾਲੇ ਹੋਣ ਜਿਹੜੇ ਤੂੰ ਕੁੜੀ ਦੇ ਗਾਰਡੀਅਨ ਬਣ ਕੇ ਤੂੰ ਉਹਦਾ ਭਰਾ ਬਣ ਕੇ ਉਹਦਾ ਪਿਓ ਦੀ ਥਾਂ ਤੇ ਬਣ ਕੇ ਉਹਦੇ ਸਾਈਨ ਕਰਦਾ ਐਫ ਆਈ ਆਰ ਤੇ ਤੇ ਬਾਅਦ ਵਿੱਚ ਤੂੰ ਇਹ ਮੈਸੇਜ ਭੇਜਦਾ ਕਿੱਥੇ ਖੜੇ ਆ ਤੁਸੀਂ ਯਾਰ ਕਿਹੜੀ ਤੁਸੀਂ ਗੈਰਤ ਦੀ ਗੱਲ ਕਰਦੇ ਹੋ ਉਸ ਤੋਂ ਬਾਅਦ ਜਦੋਂ ਤੇਰੀ ਪੁਲਿਸ ਨੇ ਬਾਹ ਮਰੋੜ ਲਈ ਜਗਰਾਉਂ ਵਾਲੀ ਨੇ ਫਿਰ ਤੇਰਾ ਸੌਦਾ ਜਿਹੜਾ ਜਗਰਾਉਂ ਵਾਲੀ ਐਮਐਲਏ ਨਾਲ ਹੋਇਆ ਬੀਬੀ ਮਾਨੂਕੇ ਨਾਲ ਉਹਦੀ ਆ ਰਿਕਾਰਡਿੰਗ ਥੋੜੀ ਜਿ ਸੁਣ ਲਿਓ ਆ ਸੁਣਿਓ ਹੈਲੋ ਬਾਬਾ ਜੀ ਹਾਂ ਜੀ ਮਰਾ ਯੋਤਰ ਮੇਰੀ ਗੱਲਬਾਤ ਹੋ ਗਈ ਐਮਐਲਏ ਨਾਲ ਅਸੀ ਫੋਨ ਕਰੇ ਮੈਂ ਉਹ ਜਿਹੜੀ ਕੀ ਹੈ ਜਨਾਨੀ ਜੀ ਹਾਂ ਹਾਂ ਸੀ ਮੈਂ ਹਾਂ ਕਿ ਵੀ ਤਰੋ ਕਿਆ ਕਰਦਾ ਸਤ ਜੀ ਤੁਸੀਂ ਤੁਹਾਨੂੰ ਲੋਕ ਫੋਨ ਨਹੀਂ ਹੋਣਾ ਕਿਸੇ ਦਾ ਵੀ ਸਾਹ ਜਾਣਾ ਚਲੋ ਇਹ ਬੈਠੀ પાસે ਤੁਸੀਂ ਵੇਫੇ ਮੈਂ ਰਹੋ ਜਨਨਦਰ ਸਾਹ ਜਾਣਦੇ ਹੋ ਬਰੇ ਗੁਰੂ ਆਏ ਗੁਰੂ ਆਏ ਚਲੋ ਜੀ ਤੁਹਾਡੇ ਭਰਾਵਾਂ ਨਾਲ ਹੀ ਮਾਰੋ ਜਾਨ ਅੱਜ ਚਲੋ ਕਰ ਲੈ ਲੋ ਸਤਿ ਮਹਾਰਾਜ ਹੁਣ ਚਲੋ ਥੈਂਕ ਯੂ ਭਾਈ ਜੀ

ਉਹਦੇ ਨਾਲ ਦੇ ਮਤੇ ਸੀ ਤੇ ਮੈਨੂੰ ਫੋਨ ਆਇਆ ਮੈਂ ਚੱਕ ਲਿਆ ਮੈਂ ਕਿਤੇ ਰੱਜੀ ਫੜਾ ਦੇਖ ਲਿਆ ਕਿ ਆ ਹੋਇਆ ਜਾਈਂ ਉਹ ਲੈਨ ਸਾਈਡ ਵਿੱਚ ਜਾ ਕੇ ਜਲਦੀ ਚੈੱਕ ਕਰ ਲਉਂਗਾ ਕਿੰਨੇ ਸੀ ਠੀਕ ਹੈ ਠੀਕ ਹੈ ਮੈਨੂੰ ਨੇ ਦੱਸਿਆ ਵੀ ਭਾਈ ਜੀ ਆ ਗੱਲਬਾਤ ਹੋ ਗਈ ਨਾ ਤੁਸੀਂ ਕਿਹਾ ਮੈਂ ਸਟਾਫ ਤੋਂ ਦੇ ਨਾਲ ਗਿਆ ਵੀ ਆਪਾਂ ਰੋਲਣਾ ਭਾਈ ਅੱਜ ਜਾ ਕੇ ਆਹ ਆਹ ਅਮਰ ਤੋਂ ਬਾਅਦ ਸੰਗੇ ਇਹ ਮਿਲਦਾ ਦਿਖਾ ਦੇ ਜਿਹੜੇ ਗੱਲਬਾਤ ਹੋ ਗਈ ਹੈ ਬਾਤ ਦੀ ਸੁਣੋ ਹਾਂਜੀ ਮੈਨੂੰ ਇਹ ਦਾਰੇ ਵੀ ਜਿਹਨੇ ਹਰ ਤੁਸੀਂ ਆਪਾਂ ਗੱਲਾਂ ਕਰ ਰਹੇ ਸੀ ਤੁਸੀਂ ਕਿਹਾ ਵੀ ਇੱਕ ਤਾਂ ਫਰਚੂਨਾ ਦੇ ਦੀ ਗੱਡੀ ਜੱਥੇ ਵਾਸਤੇ ਠੀਕ ਹੈ ਜੀ ਇੱਕ ਤੋਂ ਆਲੀ ਗੱਲ ਵਾਲੀ ਚੈਨੀ ਇੱਕ ਤੋਂ ਆਂ ਦੀਆਂ ਛਾਪਾਂ ਜਿਹੜਾ ਉਹ ਕਿਹਾ ਖੰਡਾ ਜਾਂ ਲਾ ਕੇ ਸਾਨੂੰ ਦੇ ਇਹਦੇ ਪੂਰੇ ਸਾਰੇ ਪੁਜੇ ਇਹ ਥੋੜੀ ਜੀ ਰਿਕਾਰਡਿੰਗ ਲੰਮੀ ਆ ਸੁਣਾਉਂਗਾ ਤੁਹਾਨੂੰ ਮੈਂ ਸਾਰੀਆਂ ਆ ਬੀਵੇ ਜਵਾਬ ਦੇ ਹੈ ਨਾ ਅਸਲੀ ਮਰਦ ਤੇ ਗੁਰੂ ਦਾ ਸਿੱਖ ਹੈ ਜੇ ਕਹਿੰਦਾ ਮੈਂ ਅਸਲੀ ਸਿੱਖ ਹੈ ਹਜੇ ਦੇ ਪਿੰਡ ਦੀਆਂ ਰਿਕਾਰਡਿੰਗਾਂ ਪਈਆਂ ਪੈਸੇ ਕਿਵੇਂ ਕਿਸੇ ਬਿਮਾਰ ਬੱਚਿਆਂ ਦੇ ਮਗਾ ਕੇ ਤੇ ਕਿਵੇਂ ਅੱਧੇ-ਅੱਧੇ ਪੈਸੇ ਉਹਨਾਂ ਪਰਿਵਾਰਾਂ ਤੋਂ ਲਏ ਇੱਕ ਪਰਿਵਾਰ ਗਰੀਬ ਪਰਿਵਾਰ ਲੁਧਿਆਣੇ ਉਹਦੀ ਵੀਡੀਓ ਬਣਾ ਕੇ ਨੇ ਭੇਜੀ ਇਹਨੂੰ ਕਿਸੇ ਦੇ ਬਾਹਰੋਂ ਫੋਨ ਆ ਗਿਆ ਕਿਸੇ ਨਾਰਾਇਆਂ ਦੇ ਦੋਹਾਂ ਤਿੰਨਾਂ ਦੇ ਵੀ ਉਹ ਪਰਿਵਾਰ ਦੀ ਮਦਦ ਕਰਨੀ ਛਾਤਰ ਇੰਨਾ ਕਹਿੰਦਾ ਜੀ ਮੈਂ ਉੱਥੇ ਜਾ ਕੇ ਤੁਹਾਨੂੰ ਸਿੱਧੇ ਅਕਾਊਂਟ ਦੇ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਿੱਧਾ ਅਕਾਊਂਟ 'ਚ ਪੈਸੇ ਪਾ ਦਿਓ ਜਦੋਂ ਜਾ ਕੇ ਉਹਨਾਂ ਦੇ ਅਕਾਊਂਟ 'ਚ ਆ ਗਿਆ ਤੇ ਸ਼ਾਮ ਨੂੰ ਚਲੇ ਗਿਆ ਕਹਿੰਦਾ ਕਿੰਨੇ ਕੁ ਪੈਸੇ ਆ ਗਏ ਉਹ ਕਹਿੰਦੇ 80000 ਰੁਪਏ ਆ ਗਏ ਕਹਿੰਦਾ ਵੀ 40000 ਮੈਨੂੰ ਦੇ ਦਿਓ ਮੈਂ ਉੱਥੇ ਕਿਸੇ ਹੋਰ ਨੂੰ ਸੇਵਾ ਦੇਣੀ ਆ ਤੇ ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਨੂੰ ਜਿਹੜਾ ਹੈਗਾ ਵੀ ਤੁਹਾਨੂੰ ਪਾ ਦੂੰਗਾ ਉਹ ਪੈਸੇ ਅੱਜ ਪਾਉਂਦਾ ਇਹ ਬੰਦਾ ਸਕੂਲ ਦੇ ਵਿੱਚ ਨਸੀਬ ਹਟ ਸਟਾਇਆ ਮੈਡਮ ਦੇ ਕੋਲੇ ਰਸੀਦ ਪਈ ਆ ਸਕੂਲ ਵਾਲਿਆਂ ਕੋਲੇ ਜਾ ਕੇ ਪੁੱਛ ਲਿਓ ਉਦੋਂ ਪਿਛਲਾ ਇਹਨਾਂ ਲੋਕਾਂ ਦਾ ਕੀ کردار ਆ ਫਤਿਹ ਚੀਜ਼ ਜਾਣਾ ਨਹੀਂ ਚਾਹੁੰਦੇ ਪਰ ਤੁਸੀਂ ਕਿੰਨੇ ਕ ਗਮਰਾਹ ਹੋਵੋਗੇ ਕਿੰਨੇ ਕ ਝੂਠ ਇਹਨਾਂ ਲੋਕਾਂ ਦੇ ਸੁਣੋਗੇ ਕੀ ਆ ਇੱਕ ਕਤਲ ਦੇ ਨਾਲ ਨੱਚਰਤਾ ਖਤਮ ਹੋ ਜਾਊਗੀ ਆ ਸਿਕਿਉਰਟੀਆਂ ਲੈ ਲਈਆਂ ਅਗਲੇ ਨਹੀਂ ਆ ਉਦੋਂ ਜ਼ਿਆਦਾ ਬੋਲਣਗੇ ਇੱਥੇ ਮੋਗੇ ਦੇ ਵਿੱਚ ਇੱਕ ਬੰਦੇ ਨੇ ਸੰਤ ਜਰਨੈਲ ਸਿੰਘ ਪਿੰਡਰਾਲਾ ਦੇ ਖਿਲਾਫ ਕੋਈ ਗੱਲ ਬੋਲਤੀ ਅਸੀਂ ਜਥੇਬੰਦੀਆਂ ਨਾਲ ਗੱਲ ਕੀਤੀ ਸੀਗਾ ਚਲੋ ਇਹ ਤੋਂ ਮਾਫੀ ਮੁਫੀ ਮੰਗਵਾ ਦਿੰਨੇ ਆ ਤੇ ਤੁਸੀਂ ਆ ਵੀ ਇਹਨੂੰ ਆਪਾਂ ਗੱਲ ਨੂੰ ਨਵੇੜ ਗਿਆ ਕਿਉਂਕਿ ਸੰਤਾਂ ਦਾ ਕਰਤਾਰ ਬਹੁਤ ਵੱਡਾ ਕਿੱਥੇ ਜੀ ਉਹਦੇ ਚਿੱਠੀਆਂ ਦੋ ਸੱਟ ਗਏ ਐਵੇਂ ਫੁਕਰੇ ਤੈਨੂੰ ਚੱਕ ਦੇਾਂਗੇ ਤੈਨੂੰ ਉਹ ਕਰ ਦੇਾਂਗੇ ਉਹਨੂੰ 10 ਗੱਲ ਮੈਨ ਮਿਲ ਗਈ ਤੋ ਅਗਲੇ ਦਿਨ ਸੰਤਾਂ ਦਾ ਉਹਨੇ ਪੁਤਲਾ ਸਾੜਿਆ ਉਹ ਰੋਜ਼ ਗਾਲਾਂ ਕੱਢਣ ਲੱਗਿਆ ਉਹਨੂੰ ਸਿਕਿਉਰਿਟੀ ਦੇ ਵਿੱਚ ਬੈਠਾ ਡੇਲੀ ਮਾੜਾ ਚੰਗਿਆ ਉਹਨਾਂ ਨੂੰ ਬੋਲਦਾ ਇਹ ਇਹ ਕੁਛ ਮੰਡ ਨਾਲ ਆ ਜਿਹੜਾ ਮੰਡ ਗੰਦ ਹੋਇਆ ਕੱਖ ਨਹੀਂ ਇਹਨਾਂ ਲੋਕਾਂ ਨੂੰ ਹੋਰ ਵੱਡੇ ਕਰਦਾ ਬਾਕੀ ਅਗਲੀ ਵੀਡੀਓ ਚ ਜ਼ਿਕਰ ਕਰਾਂਗੇ ਕਿੱਥੇ ਅਸੀਂ ਮਾਰ ਕਿੱਥੇ ਖਾਧੀ ਆ ਉਹ ਆਪਾਂ ਅਗਲੀ ਵੀਡੀਓ ਚ ਕਰਾਂਗੇ ਦਿਓ ਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਮੈਂ ਜੇਸੇਦਾਰ ਸਾਹਿਬ ਨੂੰ ਅਪੀਲ ਕਰਦਾ ਐਡੀ ਕਮਜ਼ੋਰ ਨਹੀਂ ਕੀ ਆਪਣੀ ਕੌਮ ਜਿਹੜੀ ਇਹ ਜੀ ਦੁੱਖੀ ਤਿੱਖੀ ਤੋਂ ਜਿਹੜੀ ਹੈਗੀ ਤੁਸੀਂ ਆਪਣੀ ਡਿਊਟੀ ਨਿਭਾਓ ਜਿਹੜੀ ਹੈ ਬਾਬੇ ਨਾਨਕ ਦਾ ਅਸਲ ਸੰਦੇਸ਼ ਨੌਜਵਾਨਾਂ ਤੱਕ ਪਹੁੰਚਾਓ ਤੁਜੇ ਇਹ ਜਾਂ ਦੁਕਲੀਆ ਤਕੀਆਂ ਤੋਂ ਡਰਨ ਲੱਗ ਪਏ ਨਾ ਤੇ ਫਿਰ ਸਰ ਗਿਆ ਫਿਰ ਫਿਰ ਆਪਣਾ ਕੋਈ ਆਧਾਰ ਹੈ ਹੀ ਨਹੀਂ ਇਹਦਾ ਮਤਲਬ ਜਿਹੜੀਆਂ ਆਪਣੀਆਂ ਕੀਤੀਆਂ ਗਲਤੀਆਂ ਉਹਨਾਂ ਦੇ ਉੱਤੇ ਚਰਚਾ ਜ਼ਰੂਰ ਕਰੋ ਅਗਲੀ ਆਪਾਂ ਕੱਲ ਨੂੰ ਕਰਾਂਗੇ ਵੀਡੀਓ ਮੇਰੇ ਕੋਲੇ ਆ ਬੁੱਕ ਪਈ ਆ ਜਿਹੜੀ 1984 ਦੇ ਦੰਗਿਆਂ ਤੇ ਲਿਖੀ ਹੋਈ ਆ ਸੰਜੇ ਸੂਰੀ ਜੀ ਦੀ ਇਹ ਨਫ਼ਰਤ ਕਿਉਂ ਪਣਦੀ ਇੱਕ ਬਿਆਨ 5000 ਹਿੰਦੂ ਵੱਡਾਂਗੇ ਕਿਵੇਂ ਲਾਲਾ ਜਗਤ ਨਾਰਾਇਣ ਨੇ ਉਹਨਾਂ ਬਲਦੀ ਤੇ ਅੱਗ ਪਾਈ ਉਸ ਅਖਬਾਰ ਨੇ ਉਹ ਜਿਹੜਾ ਗੁੱਸਾ ਘਵਾਰ ਕਿਵੇਂ ਦਿੱਲੀ ਜਾ ਕੇ ਨਿਕਲਦਾ ਇੱਕ ਫੋਟ ਖੜੀ ਕੀਤੀ ਗਈ ਇਹਨਾਂ ਦੇ ਉੱਤੇ ਕਦੇ ਅਸੀਂ ਚਰਚਾ ਨਹੀਂ ਕਰਨੀ ਚਾਹੁੰਦੇ ਨਾ ਅਸੀਂ ਇਸ ਚੀਜ਼ ਨੂੰ ਕਿਉਂਕਿ ਅੱਜ ਵੀ ਨਫ਼ਰਤ ਜਿਹੜੀ ਉਸੇ ਤਰ੍ਹਾਂ ਬਰਕਰਾਰ ਖੜੀ ਸਾਹਦੀ ਅਸੀਂ ਕਦੋਂ ਖਤਮ ਕਰਾਂਗੇ ਇਸ ਚੀਜ਼ ਇਹ ਤਾਂ ਫਿਰ ਨਾ ਇਹੋ ਜਿਹੇ ਚੈਲੰਜ ਤਾਂ ਰੋਜ਼ ਨਿੱਕੇ ਮੋਟੇ ਤੁਰੇ ਆਉਣਗੇ ਅਫਰੀਕਾ ਦੇ ਵਿੱਚ ਇੱਕ ਕੁੰਬ ਹੈ ਜਿਹੜਾ ਅੱਜ ਵੀ ਨੰਗਾ ਨੰਗਾ ਰਹਿੰਦਾ ਬਿਲਕੁਲ ਕੀ ਹੋ ਲੱਚਰਤਾ ਅੱਜ ਡਿਸਕਵਰੀ ਤੇ ਜਾ ਕੇ ਦੇਖੋ ਉਹਨਾਂ ਨੂੰ ਫਲਮਾ ਰਹੇ ਨੇ ਲੋਕ ਆ ਕੇ ਦੁਨੀਆ ਦੇ ਵਿੱਚੋਂ ਲੱਚਰਤਾ ਕੁਛ ਨਹੀਂ ਹੁੰਦੀ ਲੱਚਰਤਾ ਹੁੰਦੀ ਸਾਡੇ ਦਿਮਾਗ 'ਚ ਲੱਚਰਤਾ ਹੁੰਦੀ ਸਾਡੀ ਅੱਖਾਂ 'ਚ ਲੱਚਰਤਾ ਹੁੰਦੀ ਸਾਡੀ ਜੀਵ ਦੀ ਲੱਚਰਤਾ ਹੁੰਦੀ ਹੈ ਤੁਹਾਡੇ ਹਿਰਦੇ ਦੀ ਜੇ ਤੁਹਾਡਾ ਹਿਰਦਾ ਸ਼ੁੱਧ ਹੈ ਤੁਹਾਡੀਆਂ ਅੱਖਾਂ ਗੁਰੂ ਤੋਂ ਬਿਨਾਂ ਹੋਰ ਕੁਝ ਨਹੀਂ ਦੇਖਦੀਆਂ ਤੁਹਾਡੇ ਕੰਨ ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਤੋਂ ਬਿਨਾਂ ਕੁਝ ਨਹੀਂ ਸੁਣਦੇ ਤੇ ਤੁਹਾਡੇ ਅੱਗੇ ਖੜਾ ਜੋ ਬੰਦਾ ਮਰਜ਼ੀ ਕਰੀ ਚੱਲੇ ਤੁਹਾਡੇ ਤੇ ਕੋਈ ਅਸਰ ਹੀ ਨਹੀਂ ਸਾਡੇ ਦੇ ਵਿਖਾਵੇ ਕੋਈ ਅਸਰ ਕਰਕੇ ਪਹਿਲਾਂ ਆਪਣੇ ਆਪ ਨੂੰ ਘੜਦਾ ਪੈਂਦਾ ਦੇਖੋ ਆ ਗਿਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਗਲੀ ਵੀਡੀਓ ਵਿੱਚ ਇਸ ਵਿੱਚ ਇਹ ਤੇ ਗੱਲ ਕਰਾਂਗੇ ਤੇ ਇਹਦੇ ਤੇ ਸਮਝਣ ਦੀ ਸਾਨੂੰ ਲੋੜ ਆ ਸਾਨੂੰ ਸਮਾਜ ਦੇ ਵਿੱਚ ਵਿਚਰਨਾ ਜਿਸ ਤਰ੍ਹਾਂ ਚਾਹੀਦਾ ਉਸ ਤਰ੍ਹਾਂ ਵਿਚਰਨੀ ਅਸੀਂ ਸਾਰਿਆਂ ਨੂੰ ਪਿਆਰ ਦਾ ਸਤ ਸਲੂਟ